ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ। 25 ਮਈ ਤੋਂ ਸ਼ੁਰੂ ਹੋ ਕੇ ਯਾਤਰਾ 10 ਅਕਤੂਬਰ ਤੱਕ ਚੱਲੇਗੀ ਤੇ ਇਹ ਯਾਤਰਾ ਤਿੰਨ ਪੜਾਵਾਂ 'ਚ ਹੈ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਪੜਾਅ ਦਰ ਪੜਾਅ ਇਸ ਯਾਤਰਾ ਵਿੱਚ।
ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਿੱਖਾਂ ਦੇ ਪ੍ਰਸਿੱਧ ਧਾਰਮਿਕ ਸਥਾਨ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਵੇਂ ਹੀ ਸ਼ੁਰੂ ਹੋਈ, ਉਸੇ ਦਿਨ ਤੋਂ ਹੀ ਰੋਜ਼ਾਨਾ ਸੈਂਕੜੇ ਸ਼ਰਧਾਲੂ ਸ੍ਰੀ ਹੇਮਕੁੰਟ ਸਾਹਿਬ ਵਿਖੇ ਨਤਮਸਤਕ ਹੋ ਰਹੇ ਨੇ। 25 ਮਈ ਤੋਂ ਸ਼ੁਰੂ ਹੋਈ ਇਹ ਯਾਤਰਾ 10 ਅਕਤੂਬਰ ਤੱਕ ਚੱਲੇਗੀ। ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਤਿੰਨ ਪੜਾਵਾਂ 'ਚ ਪੂਰੀ ਕੀਤੀ ਜਾਂਦੀ ਹੈ। ਪਹਿਲਾ ਪੜਾਅ ਰਿਸ਼ੀਕੇਸ਼ ਤੋਂ ਗੋਬਿੰਦ ਘਾਟ, ਦੂਜਾ ਪੜਾਅ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਅਤੇ ਤੀਜਾ ਪੜਾਅ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ।
ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਮਿਟੈ ਕਮਾਣੇ ਪਾਪ ਚਿਰਾਣੇ, ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੁਆ ਜੀਜੈ।
ਸਾਧ ਸੰਗਤ ਮਿਲ ਮੁਆ ਜੀਜੈ।
ਯਾਤਰਾ ਦੀ ਸ਼ੁਰੂਆਤ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੋਂ ਹੁੰਦੀ ਹੈ। ਰਿਸ਼ੀਕੇਸ਼ 'ਚ ਯਾਤਰਾ ਤੇ ਜਾ ਰਹੀਆਂ ਸੰਗਤਾਂ ਦੇ ਲਈ ਰਹਿਣ, ਲੰਗਰ ਤੇ ਮੈਡੀਕਲ ਸਹੂਲਤ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ।
ਸਦਾ ਲੀਜੈ, ਸਦਾ ਲੀਜੈ, ਸਦਾ
ਪਹਿਲੇ ਪੜਾਅ ਤਹਿਤ ਸੰਗਤ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਂਦੀ ਹੈ, ਜਿਸ ਦੀ ਤਕਰੀਬਨ ਦੂਰੀ 262 ਕਿਲੋਮੀਟਰ ਹੈ। ਸੰਗਤ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਬੱਸ ਜਾਂ ਫੇਰੀ ਟੈਕਸੀ ਰਾਹੀਂ ਜਾ ਸਕਦੀਆਂ ਹਨ। ਜੇਕਰ ਗੱਲ ਕਰੀਏ ਬੱਸ ਦੀ, ਤਾਂ ਬੱਸ 'ਚ ਇੱਕ ਵਿਅਕਤੀ ਦਾ ਕਿਰਾਇਆ 700 ਰੁਪਏ ਹੈ, ਜਦਕਿ 5 ਸੀਟਾਂ ਵਾਲੀ ਟੈਕਸੀ ਦਾ ਕਿਰਾਇਆ ਤਕਰੀਬਨ 6000 ਰੁਪਏ। ਤੁਸੀਂ ਇੱਕ ਦਿਨ ਪਹਿਲਾਂ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਬਾਹਰੋਂ ਹੀ ਆਪਣੀ ਬੱਸ ਜਾਂ ਫਿਰ ਟੈਕਸੀ ਬੁੱਕ ਕਰਵਾ ਸਕਦੇ ਹੋ। ਅਗਲੇ ਦਿਨ ਯਾਤਰਾ ਸਵੇਰੇ 5 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ। ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਣ ਲਈ ਤਕਰੀਬਨ 10 ਤੋਂ 12 ਘੰਟਿਆਂ ਦਾ ਸਮਾਂ ਲੱਗਦਾ ਹੈ। ਰਸਤੇ 'ਚ ਸੰਗਤ ਲਈ ਥਾਂ-ਥਾਂ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਰਿਸ਼ੀਕੇਸ਼ ਤੋਂ ਯਾਤਰਾ ਸ਼ੁਰੂ ਕਰਨ ਸਮੇਂ ਸੰਗਤ ਨੂੰ ਆਪਣਾ ਰਜਿਸਟ੍ਰੇਸ਼ਨ ਕਰਵਾਉਣਾ ਲਾਜ਼ਮੀ ਹੈ। ਸ਼ਰਧਾਲੂ ਆਪਣੇ ਆਧਾਰ ਕਾਰਡ ਜ਼ਰੀਏ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਿਖੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ। ਇਸ ਤੋਂ ਇਲਾਵਾ ਆਨਲਾਈਨ ਰਜਿਸਟ੍ਰੇਸ਼ਨ ਦੀ ਸੁਵਿਧਾ ਵੀ ਉਪਲਬਧ ਹੈ। ਸੰਗਤ www.services.india.gov.in website ਤੇ ਜਾ ਕੇ ਘਰ ਬੈਠ ਕੇ ਵੀ ਆਪਣਾ ਰਜਿਸਟ੍ਰੇਸ਼ਨ ਕਰਵਾ ਸਕਦੀ ਹੈ, ਜਿਸ ਦਾ ਨੋਟੀਫਿਕੇਸ਼ਨ ਉਹਨਾਂ ਦੇ ਮੋਬਾਈਲ ਨੰਬਰ ਤੇ WhatsApp ਤੇ ਆ ਜਾਵੇਗਾ। ਜੇਕਰ ਗੱਲ ਕਰੀਏ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਕਿਹੜੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ, ਤਾਂ ਤੁਹਾਨੂੰ ਗਰਮ ਕੱਪੜੇ, ਰੇਨਕੋਟ, ਬੁਖਾਰ ਤੇ ਸਰੀਰ ਦਰਦ ਦੀਆਂ ਦਵਾਈਆਂ ਆਪਣੇ ਨਾਲ ਰੱਖ ਲੈਣੀਆਂ ਚਾਹੀਦੀਆਂ ਹਨ। ਇਸ ਤੋਂ ਇਲਾਵਾ ਹੋ ਸਕੇ ਤਾਂ ਆਪਣੇ ਨਾਲ ਘੱਟ ਤੋਂ ਘੱਟ ਸਮਾਨ ਲੈ ਕੇ ਜਾਣਾ ਚਾਹੀਦਾ ਹੈ। ਪਹਿਲੇ ਦਿਨ ਸੰਗਤ ਰਿਸ਼ੀਕੇਸ਼ ਤੋਂ ਸਫ਼ਰ ਸ਼ੁਰੂ ਕਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਪਹੁੰਚਦੀ ਹੈ, ਜਿੱਥੇ ਕਿ ਸੰਗਤ ਲਈ ਰਹਿਣ ਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ।
ਇਹੋ ਪਦਾਰਥ ਭਾਗਵੰਤ ਲਹੈ, ਭਾਗਵੰਤ ਲਹੈ।
ਗੋਬਿੰਦ ਘਾਟ ਵਿਖੇ ਸੰਗਤ ਆਪਣੇ ਨਾਲ ਲਿਆਇਆ ਵਾਧੂ ਸਮਾਨ ਗੁਰਦੁਆਰਾ ਸਾਹਿਬ ਵਿਖੇ ਬਣੇ ਗਠੜੀ ਘਰ 'ਚ ਜਮ੍ਹਾਂ ਕਰਵਾ ਸਕਦੀਆਂ ਨੇ।
ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਦੂਜੇ ਦਿਨ ਯਾਤਰਾ ਦਾ ਦੂਜਾ ਪੜਾਅ ਸ਼ੁਰੂ ਹੁੰਦਾ ਹੈ, ਜਿਸ 'ਚ ਸਿੱਖ ਸੰਗਤ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ 14 ਕਿਲੋਮੀਟਰ ਦਾ ਸਫ਼ਰ ਤੈਅ ਕਰਨਗੀਆਂ।
ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
14 ਕਿਲੋਮੀਟਰ ਚੋਂ 4 ਕਿਲੋਮੀਟਰ ਦਾ ਸਫ਼ਰ ਸ਼ੇਅਰਿੰਗ ਟੈਕਸੀ ਰਾਹੀਂ ਤੈਅ ਕੀਤਾ ਜਾਂਦਾ ਹੈ, ਜਦਕਿ ਬਾਕੀ ਦਾ 10 ਕਿਲੋਮੀਟਰ ਦਾ ਸਫ਼ਰ ਸੰਗਤ ਨੂੰ ਪੈਦਲ ਹੀ ਤੈਅ ਕਰਨਾ ਹੋਵੇਗਾ। ਸ਼ੇਅਰਿੰਗ ਟੈਕਸੀ ਦਾ ਕਿਰਾਇਆ 50 ਰੁਪਏ ਪ੍ਰਤੀ ਵਿਅਕਤੀ ਹੈ।
ਸ਼ਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਪਤਿਤ ਉਧਾਰਨ ਨਾਮ
ਪੁਲਨਾ ਪਿੰਡ ਤੋਂ ਸਾਡੀ ਪੈਦਲ ਯਾਤਰਾ ਦੀ ਸ਼ੁਰੂਆਤ ਹੁੰਦੀ ਹੈ।
ਨਾਨਕ ਕੇ ਸੁਆਮੀ।
ਜੇਕਰ ਕਿਸੇ ਸ਼ਰਧਾਲੂ ਨੇ ਰਿਸ਼ੀਕੇਸ਼ ਜਾਂ ਫਿਰ ਆਨਲਾਈਨ ਰਜਿਸਟ੍ਰੇਸ਼ਨ ਨਹੀਂ ਕਰਵਾਈ ਤਾਂ ਉਹ ਪੁਲਨਾ ਪਿੰਡ ਤੋਂ ਆਪਣੀ ਰਜਿਸਟ੍ਰੇਸ਼ਨ ਵੀ ਕਰਵਾ ਸਕਦਾ ਹੈ।
ਸਰਬਤ ਪੂਰਨ
ਬਜ਼ੁਰਗ ਤੇ ਬੱਚਿਆਂ ਵਾਸਤੇ ਪੁਲਨਾ ਪਿੰਡ ਤੋਂ ਹੀ ਘੋੜੇ ਜਾਂ ਪਿੱਠੂ ਮਿਲ ਜਾਣਗੇ। ਘੋੜੇ ਦਾ ਕਿਰਾਇਆ 1400 ਤੋਂ 2000 ਰੁਪਏ ਪ੍ਰਤੀ ਵਿਅਕਤੀ ਅਤੇ ਪਿੱਠੂ ਦਾ 1200 ਤੋਂ 1500 ਰੁਪਏ ਪ੍ਰਤੀ ਵਿਅਕਤੀ ਜਾਂ ਸਮਾਨ ਦੇ ਭਾਰ ਮੁਤਾਬਕ ਵਸੂਲਿਆ ਜਾਂਦਾ ਹੈ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਰਸਤਾ ਉੱਚੀਆਂ ਪਹਾੜੀਆਂ, ਝਰਨਿਆਂ ਤੇ ਨਦੀਆਂ ਨਾਲ ਭਰਪੂਰ ਸੰਗਤ ਨੂੰ ਅਲੱਗ ਹੀ ਕੁਦਰਤੀ ਨਜ਼ਾਰਾ ਪ੍ਰਤੀਤ ਹੁੰਦਾ ਹੈ।
ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਹਾਲਤ ਸੁਖ ਪਲਤ ਸੁਖ, ਹਾਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ। ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਮਿਟੈ ਕਮਾਨੇ ਪਾਪ ਚਿਰਾਣੇ, ਮਿਟੈ ਕਮਾਨੇ ਪਾਪ ਚਿਰਾਣੇ, ਸਾਧ ਸੰਗਤ ਮੁਆ ਜੀਜੈ। ਸਾਧ ਸੰਗਤ ਮਿਲ ਮੁਆ ਜੀਜੈ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਰਾਜ ਜੋਬਨ ਬਿਸਰਤ ਹਰ ਮਾਇਆ,
ਵਾਹਿਗੁਰੂ ਦਾ ਜਾਪ ਕਰਦੀ ਸੰਗਤ ਤੁਹਾਨੂੰ ਆਪਣੀ ਮੰਜ਼ਿਲ ਵੱਲ ਵੱਧਦੀ ਨਜ਼ਰ ਆਵੇਗੀ।
ਰਾਜ ਜੋਬਨ ਬਿਸਰਤ ਹਰ ਮਾਇਆ, ਮਹਾ ਦੁਖ
ਰਸਤੇ 'ਚ ਸੰਗਤ ਲਈ ਖਾਣ ਪੀਣ ਤੇ ਬਾਥਰੂਮ ਦਾ ਵੀ ਪ੍ਰਬੰਧ ਕੀਤਾ ਗਿਆ, ਕਿਉਂਕਿ ਹੁਣ ਗੋਬਿੰਦ ਘਾਟ ਤੋਂ ਦੂਜੇ ਪੜਾਅ ਦੀ ਯਾਤਰਾ ਸ਼ੁਰੂ ਹੋਣੀ ਹੈ, ਤਾਂ ਪਹਾੜੀ ਇਲਾਕਾ ਹੋਣ ਕਰਕੇ ਸੰਗਤ ਲਈ ਇਸ ਸਮੇਂ ਕਾਫੀ ਇਹਤਿਆਤ ਵਰਤਣ ਦੀ ਵੀ ਲੋੜ ਹੈ।
ਆਸ ਪਿਆਸ ਰਮਣ ਹਰ ਕੀਰਤਨ।
ਪਹਾੜੀਆਂ ਦੇ ਕਿਨਾਰਿਆਂ ਜਾਂ ਫਿਰ ਝਰਨਿਆਂ ਦੇ ਨੇੜੇ ਜਾ ਕੇ ਫੋਟੋਆਂ ਨਾ ਖਿਚਵਾਓ। ਚੜ੍ਹਾਈ ਚੜ੍ਹਦੇ ਜਾਂ ਫਿਰ ਉਤਰਦੇ ਸਮੇਂ ਨਾ ਭੱਜੋ, ਇਸ ਨਾਲ ਪੈਰ ਤਿਲਕਣ ਦਾ ਡਰ ਹੁੰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜਥਾ ਲੁਧਿਆਣੇ ਤੋਂ ਆਇਆ ਹੈ ਜੀ। ਤੇ ਜਿਹੜਾ ਇਹ ਜਥਾ ਹੈ, ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਬੁੱਢਾ ਦਲ ਰਕਬੇ ਵਾਲਿਆਂ ਦੀ ਫੌਜ ਦੇ ਵਿੱਚ ਹੈ ਜੀ। ਔਰ ਗੁਰੂ ਪਿਆਰਿਓ, ਇਹ ਸੰਗਤਾਂ ਆਪਣੀ ਕਿਰਤ ਕਮਾਈ ਕਰਦੀਆਂ ਨੇ ਜੀ, ਤੇ ਇਹਨਾਂ ਦਾ ਆਪਣਾ ਆਪਣਾ ਸਾਧਨ ਹੈ ਸਾਰੇ ਸਿੰਘਾਂ ਦਾ ਜੀ। ਠੀਕ ਹੈ ਜੀ ਗੁਰੂ ਪਿਆਰਿਓ, ਗ੍ਰਸਤੀ ਸਿੰਘ ਨੇ ਸਾਰੇ। ਔਰ ਇਹ ਯਾਤਰਾ ਜਿਹੜੀ ਹੈ ਸਾਡੀ ਦੂਸਰੀ ਵਾਰੀ ਯਾਤਰਾ ਵਾ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਅਪਾਰ ਕਿਰਪਾ ਸਦਕਾ ਕਿਰਪਾ ਹੋਈ ਹੈ ਸਤਿਗੁਰੂ ਜੀ ਨੇ, ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਸੁਭਾਗ ਸਮਾਂ ਪ੍ਰਾਪਤ ਹੋਇਆਗਾ। ਦਾਸ ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਗੁਰੂ ਕੀ ਕਾਸ਼ੀ ਤੋਂ ਚਾਲੇ ਪਾ ਕੇ ਹੇਮਕੁੰਟ ਸਾਹਿਬ ਵਿਖੇ ਦਰਸ਼ਨਾਂ ਵਾਸਤੇ ਆਏ ਹਨ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਬੜਾ ਹੀ ਆਨੰਦਮਈ ਮਾਹੌਲ ਹੈ। ਸੋ ਸਰਬੱਤ ਸੰਗਤ ਨੂੰ ਬੇਨਤੀ ਹੈ ਭਾਈ ਕਿ ਆਪੋ ਆਪਣਾ ਸਮਾਂ ਕੱਢ ਕੇ ਇੱਥੇ ਜ਼ਰੂਰ ਆਉਣਾ ਚਾਹੀਦਾ ਗੁਰਧਾਮਾਂ ਦੇ ਦਰਸ਼ਨਾਂ ਲਈ। ਇਸੇ ਲਈ ਸਤਿਗੁਰੂ ਜੀ ਨੇ ਕਿਹਾ ਗਾ, ਭਾਈ ਮੇਰਾ ਸਿੱਖ ਹੈ ਜਿਹੜਾ ਉਹ ਗੁਰਧਾਮਾਂ ਦੇ ਦਰਸ਼ਨਾਂ ਲਈ ਚਾਹਵਾਨ ਹੋਵੇ ਉਹ। ਤੇ ਇਸੇ ਕਰਕੇ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਭਾਈ ਕਿ ਆਪੋ ਉਹਦਾ ਸਮਾਂ ਕੱਢ ਕੇ ਆਪ ਵੀ ਆਓ, ਬੱਚਿਆਂ ਨੂੰ ਵੀ ਲਿਆਓ ਤੇ ਆਪ ਵੀ ਗੁਰਬਾਣੀ ਦੇ ਨਾਲ ਜੁੜੋ ਤੇ ਬੱਚਿਆਂ ਨੂੰ ਵੀ ਜੋੜੋ। ਅੰਮ੍ਰਿਤਧਾਰੀ ਹੋ, ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ।
ਸਾਡਾ ਸਫ਼ਰ ਬਹੁਤ ਵਧੀਆ ਰਿਹਾ। ਅਸੀਂ ਪਹਿਲੀ ਵਾਰ ਆਏ ਹਾਂ ਤੇ ਸਾਨੂੰ ਐਵੇਂ ਲੱਗਿਆ ਨਹੀਂ ਕਿ ਅਸੀਂ ਪਹਿਲੀ ਵਾਰ ਆਏ ਹਾਂ ਤੇ ਬਹੁਤ ਵਧੀਆ ਸਾਨੂੰ ਦਰਸ਼ਨ ਹੋ ਗਏ।
ਬਹੁਤ ਸਕੂਨ ਮਿਲਿਆ ਇੱਥੇ ਆ ਕੇ, ਸਾਨੂੰ ਬਹੁਤ ਸਕੂਨ ਮਿਲਿਆ। ਪਹਿਲਾਂ ਤਾਂ ਲੱਗਿਆ ਸੀ ਕਿ ਥੱਕ ਜਾਵਾਂਗੇ, ਲੇਕਿਨ ਨਹੀਂ, ਉੱਪਰ ਪਹੁੰਚ ਕੇ ਸਾਰਾ ਕੁਝ ਸਾਰੀ ਸਾਰੀ ਦੂਰ ਹੋ ਜਾਂਦੀ ਹੈ ਉੱਪਰ ਆ ਕੇ।
ਤੇ ਇੱਥੇ ਦੀ ਸੰਗਤ ਬਹੁਤ ਵਧੀਆ ਹੈ, ਸਾਰੇ ਬਹੁਤ ਹੈਲਪਫੁਲ ਹੈ, ਬਹੁਤ ਹੱਲਾਸ਼ੇਰੀ ਦਿੰਦੇ ਆ, ਸਾਰੇ ਵਧੀਆ ਦਿੰਦੇ ਆ।
ਸਾਰੇ ਹੈਲਪ, ਸਾਰੇ ਬਹੁਤ ਹੈਲਪਫੁਲ ਹੈ, ਬਹੁਤ ਸਪੋਰਟ ਕਰਦੇ ਆ।
ਮੇਰਾ ਨਾਮ ਪ੍ਰਿਆਂਸ਼ੂ ਨਈਅਰ ਹੈ। ਮੈਂ ਚੋਹਲਾ ਸਾਹਿਬ ਦਾ ਰਹਿਣ ਵਾਲਾ ਹਾਂ, ਤਰਨਤਾਰਨ ਡਿਸਟ੍ਰਿਕਟ ਦਾ। ਮੈਂ ਦੂਜੀ ਵਾਰੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਿਹਾ। ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਹੈ। ਮੈਂ ਸੰਗਤ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਇੱਥੇ ਆਓ।
ਤਕਰੀਬਨ 5 ਤੋਂ 6 ਘੰਟੇ ਪੈਦਲ ਚੱਲਣ ਤੋਂ ਬਾਅਦ ਸੰਗਤ ਪਹੁੰਚਦੀ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ।
ਗੋਬਿੰਦ ਕਾ ਨਾਮ ਗੋਬਿੰਦ ਕਾ
ਇੱਥੇ ਵੀ ਰਹਿਣ ਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ।
ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਯਾਤਰਾ ਦੇ ਅੰਤਿਮ ਤੇ ਤੀਜੇ ਪੜਾਅ ਦੀ ਸ਼ੁਰੂਆਤ ਗੋਬਿੰਦ ਧਾਮ ਤੋਂ ਹੁੰਦੀ ਹੈ। ਸਵੇਰੇ 4 ਵਜੇ ਤੋਂ ਸੰਗਤ ਜੈਕਾਰਿਆਂ ਦੀ ਗੂੰਜ ਨਾਲ ਸ੍ਰੀ ਹੇਮਕੁੰਟ ਸਾਹਿਬ ਵੱਲ ਕੂਚ ਕਰਦੀ ਹੈ। ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਦਾ ਰਸਤਾ ਇੰਜ ਪ੍ਰਤੀਤ ਕਰਦਾ ਹੈ ਜਿਵੇਂ ਕਿ ਅਸੀਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ ਹੋਈਏ। ਇੱਥੇ ਦੇ ਪਹਾੜਾਂ 'ਚ ਤੁਸੀਂ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਸੁਣ ਸਕਦੇ ਹੋ। ਕੀ ਬੱਚਾ ਕੀ ਬਜ਼ੁਰਗ, ਹਰ ਕੋਈ ਤੁਹਾਨੂੰ ਸ਼ਰਧਾ 'ਚ ਲੀਨ ਨਜ਼ਰ ਆਵੇਗਾ। ਠੰਡ, ਮੀਂਹ ਸੰਗਤ ਦੇ ਹੌਸਲੇ ਨੂੰ ਝੁਕਾ ਨਹੀਂ ਸਕਦੀਆਂ।
6 ਕਿਲੋਮੀਟਰ ਦੀ ਖੜੀ ਚੜ੍ਹਾਈ ਭਾਵੇਂ ਕਿ ਥਕਾਨ ਭਰੀ ਹੁੰਦੀ ਹੈ, ਪਰ ਜਦੋਂ ਸੰਗਤ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰ ਤੇ ਰਸਪੰਨੀ ਗੁਰਬਾਣੀ ਦਾ ਸਰਵਣ ਕਰਦੀ ਹੈ, ਉਹਨਾਂ ਦੀ ਸਾਰੀ ਥਕਾਨ ਉਤਰ ਜਾਂਦੀ ਹੈ।
ਅੰਤਰਜਾਮੀ ਨਾਨਕ ਕੇ ਸੁਆਮੀ, ਸਰਬਤ ਪੂਰਨ ਠਾਕੁਰ ਮੇਰਾ। ਸਰਬਤ ਪੂਰਨ ਠਾਕੁਰ ਮੇਰਾ, ਠਾਕੁਰ ਮੇਰਾ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਹਾਲਤ ਸੁਖ ਪਲਤ ਸੁਖ, ਹਾਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ ਸੰਗਤ ਘੋੜੇ ਰਾਹੀਂ ਵੀ ਜਾ ਸਕਦੀ ਹੈ, ਜਿਸ ਦਾ ਕਿਰਾਇਆ 2000 ਰੁਪਏ ਇੱਕ ਪਾਸੇ ਦਾ, ਜਦਕਿ 2800 ਰੁਪਏ 'ਚ ਆਉਣ ਜਾਣ ਦਾ ਹੁੰਦਾ ਹੈ। ਯਾਤਰਾ ਤੋਂ ਵਾਪਸੀ ਸਮੇਂ ਸ਼ਰਧਾਲੂ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੋਂ ਪਿੰਨੀ ਪ੍ਰਸ਼ਾਦ ਵੀ ਲੈ ਸਕਦੇ ਨੇ।
ਸਦਾ ਲੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਨੇ ਕਿਰਪਾ ਕੀਤੀ ਜੀ, ਪੰਜਾਬ ਤੋਂ ਚਾਲੇ ਪਾ ਕੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪੜਾਅ ਦਰ ਪੜਾਅ ਅਸੀਂ ਅੱਜ ਪੰਜਾਬ ਤੋਂ ਚਾਲੇ ਪਾ ਕੇ ਪੰਜੋਖਰਾ ਸਾਹਿਬ ਇਸ ਰਸਤੇ ਤੇ ਸ੍ਰੀ ਪੌਂਟਾ ਸਾਹਿਬ ਹੁੰਦੇ ਹੋਏ, ਇਸ ਕਰਕੇ ਤੇ ਫਿਰ ਕੱਲ੍ਹ ਰਾਤ ਗੋਬਿੰਦ ਘਾਟ, ਅੱਜ ਸਾਹਿਬਾਂ ਨੇ ਕਿਰਪਾ ਕੀਤੀ ਹੈ, ਸਵੇਰ ਤੋਂ ਚਾਲੇ ਪਾ ਕੇ ਗੋਬਿੰਦ ਧਾਮ ਦੇ ਦਰਸ਼ਨ ਦੀਦਾਰਿਆਂ ਦਾ ਸੁਭਾਗ ਬਖਸ਼ਿਸ਼ ਕੀਤਾ ਹੈ।
ਤੇ ਸਵੇਰੇ ਸਾਡਾ ਸ੍ਰੀ ਹੇਮਕੁੰਟ ਸਾਹਿਬ ਜੀ ਨੂੰ ਚੱਲ ਹੈ, ਦੂਸਰੀ ਸਾਡੀ ਯਾਤਰਾ ਹੈ ਸ੍ਰੀ ਹੇਮਕੁੰਟ ਸਾਹਿਬ ਜੀ ਦੀ। ਸੰਗਤ ਜੀ, ਬੜਾ ਆਨੰਦ ਹੈ, ਸਾਹਿਬਾਂ ਦੀਆਂ ਰਹਿਮਤਾਂ, ਕਿਰਪਾ ਬਰਸਦੀ ਹੈ ਸੰਗਤ ਜੀ। ਮੈਂ ਸੰਗਤ ਨੂੰ ਬੇਨਤੀ ਕਰਦਾ ਭਾਈ ਕਿ ਆਪਣੇ ਪਰਿਵਾਰਾਂ ਦੇ ਸਮੇਤ ਬੱਚਿਆਂ ਨੂੰ ਲੈ ਕੇ ਇਸ ਅਸਥਾਨ ਦੇ ਦਰਸ਼ਨ ਦੀਦਾਰੇ ਜ਼ਰੂਰ ਕਰੋ ਭਾਈ।
ਅਸੀਂ ਪੰਜ ਜਣੇ ਜੀ ਅੰਮ੍ਰਿਤਸਰ ਤੋਂ ਆਏ ਆ ਜੀ। ਇੱਥੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਆਏ ਆ ਜੀ। ਬਹੁਤ ਵਧੀਆ ਸਾਡਾ ਜੀ ਸਫ਼ਰ ਰਿਹਾ ਜੀ। ਉਹਨਾਂ ਦੀ ਕਿਰਪਾ ਨਾਲ ਅਸੀਂ ਬਹੁਤ ਵਧੀਆ ਚੜ੍ਹਾਈ ਕਰਕੇ ਉੱਥੋਂ ਪੂਰਾ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕ ਕੇ ਆਏ ਆ। ਬਹੁਤ ਮਜ਼ਾ ਆਇਆ ਜੀ ਸਾਨੂੰ।
ਮੈਂ ਤੇ ਮੇਰੀ ਵਾਈਫ ਫਸਟ ਟਾਈਮ ਆਏ ਆ ਤੇ ਇਹ ਸਾਡੇ ਵੀਰ ਜੀ ਸਾਡੇ ਨਾਲ ਮਿਲੇ ਹੋਏ ਆ, ਇਹ ਮੁਕਤਸਰ ਤੋਂ ਨੇ ਨਾਲ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਕਮ ਹੋਇਆ ਸੀ ਗੁਰੂ ਮਹਾਰਾਜ ਦਾ, ਉਹਨਾਂ ਦੇ ਹੁਕਮ ਬਗੈਰ ਤੇ ਕੋਈ ਆ ਨਹੀਂ ਸਕਦਾ। ਹੁਕਮ ਸੀ ਹੋਇਆ ਆਉਣ ਦਾ, ਦਰਸ਼ਨ ਮੇਲੇ ਕਰਨ ਦਾ। ਬੜਾ ਵਧੀਆ ਲੱਗਾ ਇੱਥੇ ਆ ਕੇ। ਅਸੀਂ ਜ਼ਰੂਰ ਕਹਿੰਦੇ ਹਾਂ ਸੰਗਤਾਂ ਨੂੰ ਕਿ ਘਰ ਬੈਠੀਆਂ ਸੰਗਤਾਂ ਜਿਹੜੀਆਂ ਵਾ, ਜਿਹੜੀਆਂ ਡਰਦੀਆਂ ਵਾ ਰਸਤੇ ਤੋਂ, ਥਕਾਵਟ ਤੋਂ, ਉਹ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰੋ, ਬਿਸਤਰੇ 'ਚੋਂ ਨਿਕਲੋ ਤੇ ਦਰਸ਼ਨ ਕਰੋ। ਇੱਕ ਵਾਰੀ ਗੁਰੂ ਪਿਓ ਪਿਤਾ ਤੇ ਜਾ ਕੇ ਜਦੋਂ ਤੁਸੀਂ ਗੋਦ 'ਚ ਬੈਠੋਗੇ ਨਾ, ਸਾਰੀ ਥਕਾਵਟ ਸਭ ਕੁਝ ਦੂਰ ਹੋ ਜਾਣਾ। ਕੋਸ਼ਿਸ਼ ਕਰੋ, ਆਓ ਜ਼ਰੂਰ ਦਰਸ਼ਨ ਮੇਲੇ ਕਰੋ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं मिस्टर सुखविंदर सिंह अम्बाला कैंट से हम आए हैं। फर्स्ट बार हम आए हैं, पर बहुत अच्छा एक्सपीरियंस रहा हमारा, एक्सपेरिमेंट रहा। परेशानी आई है थोड़ी, बाकी इतनी भी नहीं आई। बाकी वाहिगुरु ने हमें यहाँ तंदुरुस्त ठीक ठाक परिवार से के साथ, बिल्कुल बच्चियों के साथ अच्छे तंदुरुस्त पहुँच गए हम।
ਸੋ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੁਹਾਡੀ ਯਾਤਰਾ ਨੂੰ ਸਫਲ ਤੇ ਸੁਖਦ ਬਣਾਵੇ।
ਸਦਾ ਲੀਜੈ, ਸਦਾ ਲੀਜੈ।
Manpreet Singh, PTC news, Sri Hemkunt Sahib.